ਥਾਣਾ ਸਿਟੀ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਕਾਜੀਕੋਟ ਦੇ ਵਸਨੀਕ ਪੂਜਾ ਨੇ ਆਪਣੇ ਹੀ ਪੇਕੇ ਪਰਿਵਾਰ ਤੇ ਉਸ ਨੂੰ ਅਤੇ ਉਸਦੇ ਪਤੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਅਤੇ ਉਸਦੇ ਪਤੀ ਦੇ ਖਿਲਾਫ ਝੂਠਾ ਮਾਮਲਾ ਦਰਜ ਕਰਾਉਣ ਦੇ ਦੋਸ਼ ਲਗਾ ਦਿੱਤੇ ਨੇ। ਇਸ ਸੰਬੰਧੀ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੂਜਾ ਪਤਨੀ ਪਰਮਿੰਦਰ ਸਿੰਘ ਨੇ ਦੱਸਿਆ ਕਿ ਤਕਰੀਬਨ ਪੰਜ ਮਹੀਨੇ ਪਹਿਲਾਂ ਉਸ ਦਾ ਪ੍ਰੇਮ ਵਿਵਾਹ ਪਰਮਿੰਦਰ ਸਿੰਘ ਦੇ ਨਾਲ ਹੋਇਆ ਸੀ। ਪਹਿਲਾਂ ਤਾਂ ਉਸਦੇ ਮਾਪੇ ਵਿਆਹ ਦੇ ਲਈ ਰਾਜੀ ਨਹੀਂ ਸਨ, ਪਰ ਬਾਅਦ ਵਿੱਚ ਉਹ ਸਾਡੇ ਵਿਆਹ ਲਈ ਮੰਨ ਗਏ ਅਤੇ ਧਾਰਮਿਕ ਰੀਤੀ ਰਿਵਾਜਾਂ ਨਾਲ ਸਭ ਦੀ ਸਹਿਮਤੀ ਨਾਲ ਉਹਨਾਂ ਦਾ ਵਿਆਹ ਕਰਵਾ ਦਿੱਤਾ ਗਿਆ। ਪਰ ਹੁਣ ਉਸਦਾ ਪੇਕਾ ਪਰਿਵਾਰ, ਮਾਂ ਪਿਓ, ਭਰਾ ਤੇ ਫੁੱਫੜ ਉਸ ਨੂੰ ਅਤੇ ਉਸ ਦੀ ਪਤੀ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ ਹਨ। ਇੰਨਾ ਹੀ ਨਹੀਂ, ਉਸ ਦੇ ਉੱਪਰ ਝੂਠਾ ਪਰਚਾ ਦਰਜ ਕਰਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਉਸਨੇ ਇਹ ਵੀ ਦੱਸਿਆ ਕਿ ਉਹ ਗਰਭਵਤੀ ਹੈ ਅਤੇ ਉਸਦੇ ਮਾਤਾ-ਪਿਤਾ ਨੇ ਉਸ ਨੂੰ ਬੱਚਾ ਨਾ ਰੱਖਣ ਦੇ ਲਈ ਮਜਬੂਰ ਵੀ ਕੀਤਾ ਹੈ। ਉਸਨੇ ਕਿਹਾ ਕਿ ਜੇਕਰ ਭਵਿੱਖ ਵਿੱਚ ਉਸਦੇ ਅਤੇ ਉਸਦੇ ਪਤੀ ਦਾ ਜਾਂ ਉਹਦੇ ਸਹੁਰੇ ਪਰਿਵਾਰ ਦਾ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸਦਾ ਜ਼ਿੰਮੇਵਾਰ ਉਸਦੇ ਮਾਤਾ-ਪਿਤਾ, ਭਰਾ ਅਤੇ ਫੁੱਫੜ ਹੀ ਹੋਵੇਗਾ। ਉਹਨਾਂ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੋਲੋਂ ਮੰਗ ਕੀਤੀ ਹੈ ਕਿ ਉਸਦੇ ਅਤੇ ਉਸਦੇ ਸਹੁਰੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ ਅਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਭੈਣ ਜੀ ਆਪਣਾ?
ਪੂਜਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਦਸ਼ਮੇਸ਼ ਨਗਰ।
ਭੈਣ ਜੀ, ਕੀ ਤੁਹਾਡਾ ਵਿਆਹ ਕਿਹਦੇ ਨਾਲ ਹੋਇਆ ਵਾ? ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ ਤੁਹਾਡੇ ਨੂੰ?
ਮੇਰਾ ਵਿਆਹ ਇਹਨਾਂ ਨਾਲ ਹੋਇਆ, ਪਰਮਿੰਦਰ ਸਿੰਘ ਨਾਲ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਪੰਜ ਮਹੀਨੇ ਹੋ ਗਏ ਮੇਰੇ ਵਿਆਹ ਨੂੰ।
ਕੀ ਗੱਲਬਾਤ ਹੋਈ ਤੁਹਾਡੇ ਨੂੰ ਮ- ਮਾਂ ਪਿਓ, ਮੰਮੀ ਡੈਡੀ ਤੁਹਾਡੇ ਕਿਉਂ ਤੰਗ ਕਰਦੇ ਤੁਹਾਨੂੰ?
ਗੱਲਬਾਤ ਇਹੀ ਆ ਕਿ ਝੂਠੀਆਂ ਦਰਖਾਸਤਾਂ ਦਿੱਤੀਆਂ ਉਹਨਾਂ ਨੇ।
ਕਿਹਨਾਂ ਨੇ?
ਮੇਰੇ ਘਰਦਿਆਂ ਨੇ, ਮੇਰੇ ਮੰਮੀ ਡੈਡੀ ਉਹਨਾਂ ਨੇ, ਮੇਰੇ ਭਰਾਵਾਂ ਨੇ, ਮੇਰੇ ਫੁੱਫੜ ਜੀ ਉਹਨਾਂ ਨੇ, ਮੇਰੀ ਭੈਣਾਂ ਨੇ, ਭੈਣ ਮੇਰੀ ਨੇ, ਮੇਰੇ ਚਾਚੇ ਨੇ ਵੀ।
ਹੂੰ। ਕੀ ਦਰਖਾਸਤ ਦਿੱਤੀ ਤੁਹਾਡੇ ਤੇ ਉਹਨਾਂ ਨੇ?
ਇਹੀ ਦਰਖਾਸਤ ਦਿੱਤੀ ਝੂਠੀਆਂ, ਝੂਠੀ ਦਰਖਾਸਤ ਦਿੱਤੀ ਇਹਨਾਂ ਨੇ ਬਣਾ ਕੇ।
ਕੀ ਦਰਖਾਸਤ ਸੀ ਤੁਹਾਡੇ ਖਿਲਾਫ? ਤੁਹਾਡੇ ਘਰ ਵਾਲੇ ਦੇ ਖਿਲਾਫ ਦਿੱਤੀ ਆ?
ਮੈਂ ਹਾਂਜੀ।
ਕੀ ਦਿੱਤੀ ਦਰਖਾਸਤ?
ਇਹੀ ਕਿ ਨਸ਼ੇ ਪੱਤੇ ਕਰਦਾ ਵਾ, ਕੁੱਟਮਾਰ ਕਰਦਾ ਵਾ ਤੇ ਇੱਦਾਂ ਦਾ ਕੁਛ ਨਹੀਂ ਹੈਗਾ, ਕਿਉਂਕਿ ਮੈਂ ਇਹਨਾਂ ਦੇ ਨਾਲ ਰਹਿੰਦੀ, ਮੈਨੂੰ ਪਤਾ।
ਹੂੰ।
ਮੇਰੇ ਨਾਲ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਤੁਹਾਡਾ ਵਿਆਹ ਇਹਨਾਂ ਨਾਲ ਸਹਿਮਤੀ ਨਾਲ ਹੋਇਆ ਸਾਰਾ ਬਿਲਕੁਲ?
ਮੇਰਾ ਹਾਂਜੀ, ਸਾਰਾ ਕੁਛ ਸਹਿਮਤੀ ਨਾਲ ਹੀ ਹੋਇਆ।
ਤੇ ਜਦੋਂ ਵਿਆਹ ਦੇ ਵਿੱਚ ਸਾਰੇ ਮੌਜੂਦ ਸੀ ਤੁਹਾਡੇ ਮੰਮੀ ਡੈਡੀ?
ਹਾਂਜੀ, ਸਾਰੇ ਹੈਗੇ ਸੀ।
ਤੇ ਹੁਣ ਕੀ ਕਹਿੰਦੇ, ਤਲਾਕ ਲਿਆ?
ਤਲਾਕ ਦਿਵਾਉਣਾ ਚਾਹੁੰਦੇ ਮੈਨੂੰ, ਮੇਰਾ ਅਬੋਰਸ਼ਨ ਵੀ ਕਰਾਉਣਾ ਚਾਹੁੰਦੇ।
ਹੂੰ।
ਉੱਥੇ ਮੈਨੂੰ ਜਾ ਕੇ ਇਹਨਾਂ ਨੇ ਮੇਰੇ ਮੈਨੂੰ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਤੁਸੀਂ ਤਲਾਕ ਲੈਣਾ ਚਾਹੁੰਦੇ ਜਾਂ ਕਿੱਦਾਂ?
ਮੈਂ ਨਹੀਂ ਤਲਾਕ ਲੈਣਾ ਚਾਹੁੰਦੀ, ਮੈਂ ਇਹਨਾਂ ਦੇ ਨਾਲ ਹੀ ਰਹਿਣਾ ਚਾਹੁੰਦੀ। ਮੇਰੇ ਇੱਧਰ ਸਹੁਰਾ ਪਰਿਵਾਰ ਸਾਰੇ ਵਧੀਆ ਵਾ ਮੇਰੇ ਨਾਲ।
ਤੇ ਜਿਹੜੇ ਮਤਲਬ ਕਿ ਦਰਖਾ ਜਿਹੜੀ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ ਸਾਰੀ ਝੂਠੀ ਆ, ਹਨਾ?
ਖੁਸ਼ ਆ ਮੈਂ ਆਪਣੇ ਘਰ ਵਿੱਚ। ਸਾਰੇ ਮੈਂ ਇਹੋ ਕਹਿੰਦੀ ਆ ਵੀ ਇਹਨਾਂ ਨੂੰ ਵੀ ਸਜ਼ਾ ਵੀ ਦਿੱਤੀ ਜਾਵੇ।
ਤੇ ਮੰਨ ਲਓ ਕਿ ਜੇ ਜੇ ਕੋਈ ਜਿੱਦਾਂ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ?
ਮਾਰਨ ਦੀ ਧਮਕੀ ਦਿੱਤੀ ਇਹਨਾਂ ਨੇ।
ਮਾਰਨ ਦੀ ਕੋਸ਼ਿਸ਼ ਵੀ ਕੀਤੀ?
ਮੈਨੂੰ ਵੀ, ਹਾਂਜੀ, ਇਹਨਾਂ ਨੂੰ ਵੀ, ਮੈਨੂੰ ਵੀ, ਮੇਰੇ ਬੱਚੇ ਨੂੰ ਵੀ।
ਹੂੰ, ਅੱਛਾ।
ਮੇਰੇ ਬੱਚੇ ਦਾ ਅਬੋਰਸ਼ਨ ਕਰਵਾਉਣਾ ਚਾਹੁੰਦੇ ਮੇਰੇ ਦਾ। ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਨੂੰ ਵੀ, ਮੇਰੇ ਬੱਚੇ ਨੂੰ ਵੀ ਅਬੋਰਸ਼ਨ ਕਰਵਾਉਣਾ ਚਾਹੁੰਦੇ ਮੇਰਾ।
ਤੇ ਹੁਣ ਜੇ ਕੱਲ੍ਹ ਨੂੰ ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੋਊਗਾ?
ਤੇ ਮੇਰੇ ਘਰ ਵਾਲੇ, ਮੇਰੇ ਘਰ ਦੇ ਜ਼ਿੰਮੇਵਾਰ ਆ। ਮੇਰੇ ਮੰਮੀ ਡੈਡੀ, ਮੇਰੇ ਫੁੱਫੜ ਜੀ ਹੁਣੀ, ਮੇਰੀ ਭੈਣ ਰਣਦੀਪ, ਮੇਰੇ ਫੁੱਫੜ ਜੀ ਬਾਜੀ, ਮੇਰੇ ਮੰਮੀ ਡੈਡੀ, ਮੇਰੇ ਭਰਾ।
ਕੀ ਕੀ ਨਾਂ ਉਹਨਾਂ ਦੇ? ਕੀ ਨਾਂ ਉਹਨਾਂ ਦੇ? ਕੀ ਨਾਂ? ਹੂੰ। ਮੈਂ ਕਿ ਤੁਹਾਡਾ ਪੇਕਾ ਪਰਿਵਾਰ ਸਾਰਾ, ਹਨਾ?
ਹਾਂਜੀ।
ਹੂੰ, ਠੀਕ ਹੈ। ਤੁਹਾਡਾ ਸਹੁਰਾ ਪਰਿਵਾਰ ਹੁਣ ਤੁਹਾਡੇ ਨਾਲ ਸਹਿਮਤ ਹੈ ਕਿ ਜਾਂ ਤੁਹਾਨੂੰ ਉਹ ਵੀ ਤੰਗ ਪਰੇਸ਼ਾਨ ਕਰਦੇ?
ਹਾਂਜੀ, ਨਹੀਂ ਨਹੀਂ, ਉਹ ਨਹੀਂ ਤੰਗ ਪਰੇਸ਼ਾਨ ਕਰਦੇ, ਉਹ ਬਹੁਤ ਚੰਗੇ ਆ।
ਕੌਣ ਚੰਗੇ ਬੋਲਦੇ?
ਮੇਰੇ ਸਹੁਰਾ ਪਰਿਵਾਰ ਬਹੁਤ ਚੰਗੇ ਆ।
ਹਾਂਜੀ। ਕੋਈ ਤੁਹਾਡੇ ਦੱਸਦੇ ਪਏ ਜਿੱਦਾਂ ਪਤੀ ਕੋਲ ਉਹਨਾਂ ਨੇ ਕੋਈ ਪੈਸੇ ਵੀ ਲਏ ਤੁਹਾਡੇ ਪੇਕੇ ਪਰਿਵਾਰ ਤੁਹਾਡੇ ਕੋਲੋਂ?
ਹਾਂਜੀ, ਲਏ।
ਕਿੰਨੇ ਕੁ ਪੈਸੇ ਲੈ ਚੁੱਕੇ ਆ?
ਮੇਰੇ ਘਰ ਵਾਲੇ ਕੋਲ ਪੈਸੇ ਪਵਾਉਂਦੇ ਰਹੇ।
ਕਾਹਦੇ ਕੋਲੋਂ ਪਾਉਂਦੇ ਰਹੇ ਆ?
ਪਤਾ ਨਹੀਂ ਇਸ ਗੱਲ ਦਾ ਮੈਨੂੰ ਨਹੀਂ ਪਤਾ, ਪੈਸੇ ਪਵਾਉਂਦੇ ਸ ਮੇਰੇ ਘਰ ਵਾਲੇ ਕੋ।
ਠੀਕ।
ਮੇਰੇ ਭਰਾ ਨੇ ਪਵਾਏ।
ਠੀਕ, ਕਿੰਨੀ ਵਾਰੀ ਪਵਾਏ?
ਇੱਕ ਦੋ ਵਾਰੀ ਪਵਾਏ।
ਠੀਕ। ਆਪਣਾ ਕਿੱਥੋਂ ਦੇ ਰਹਿਣ ਵਾਲੇ ਆ?
ਮੇਰਾ ਨਾਮ ਪਰਮਿੰਦਰ ਸਿੰਘ ਜੀ, ਆਪਣਾ ਪਿੰਡ ਕਾਜੀਕੋਟ ਹੈ ਜੀ।
ਕੀ ਮਾਮਲਾ ਹੈਗਾ ਸਾਰਾ ਵੀਰੇ ਸਾਰਾ ਇਹ?
ਮਾਮਲਾ ਹੈ ਜੀ, ਮੇਰੀ ਲਵ ਮੈਰਿਜ ਹੋਈ ਆ ਪੂਜਾ ਦੇ ਨਾਲ, ਮੇਰੇ ਵਾਈਫ ਦਾ ਨਾਮ ਆ।
ਹੂੰ।
ਅਤੇ ਰਜਾਮੰਦੀ ਨਾਲ ਮੇਰੇ ਸਹੁਰੇ ਨਾਲ ਮੇਰਾ ਚਲੋ ਵਧੀਆ ਕਰਤਾ ਉਹਨੇ, ਪਹਿਲਾਂ ਤਾਂ ਖਿਲਾਫ ਹੀ, ਮੁੜ ਕੇ ਚਲੋ ਰਜਾਮੰਦੀ ਨਾਲ ਹੋ ਗਿਆ। ਥੋੜ੍ਹੇ ਚਿਰ ਬਾਅਦ ਉਹਨੂੰ ਖਰਾਬ ਕਰਨਾ ਸ਼ੁਰੂ ਕਰਤਾ। ਮੇਰੇ ਵਾਈਫ ਪ੍ਰੈਗਨੈਂਟ ਸੀ, ਮੇਰਾ ਬੱਚਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਆ। ਉਹਨੂੰ ਕਹਿੰਦੇ ਵੀ ਸੀ ਵੀ ਤੂੰ ਅਬੋਰਸ਼ਨ ਕਰਵਾ ਦੇ। ਉਹ ਤੋਂ ਬਾਅਦ ਕਰਦੇ ਕਰਾਉਂਦਾ ਇਹਨਾਂ ਮੇਰੇ ਤੋਂ ਪੈਸੇ ਵੀ ਲਏ, ਜਿਹਦੇ ਸਕਰੀਨ ਸ਼ੋਟ ਮੇਰੇ ਤੋਂ ਅਜੇ ਪਏ ਆ। ਜਿੰਨਾ ਚਿਰ ਮੈਂ ਪੈਸੇ ਦਿੰਦਾ ਰਿਹਾ, ਮੈਂ ਬਿਲਕੁਲ ਸਹੀ ਰਿਹਾ। ਮੁੜ ਕੇ ਸਾਰੇ ਮੇਰੇ ਖਿਲਾਫ ਹੋ ਗਏ ਆ, ਝੂਠੀਆਂ ਦਰਖਾਸਤਾਂ ਮੇਰੇ ਖਿਲਾਫ ਦਿੰਦੇ ਜਾ ਕੇ।
ਹੂੰ। ਕੀ ਦਰਖਾਸਤ ਦਿੱਤੀ ਹੈ?
ਮੇਰੇ ਖਿਲਾਫ ਇਹੀ ਮੇਰੇ 'ਤੇ ਝੂਠੇ ਆਰੋਪ ਲਾਏ ਆ ਜੀ, ਨਸ਼ਾ ਕਰਦਾ, ਕੁੜੀ ਨੂੰ ਕੁੱਟਦਾ ਮਾਰਦਾ।
ਹੂੰ। ਪਰ ਕੁੜੀ ਤਾਂ ਕਹਿੰਦੀ ਮੈਨੂੰ ਕੋਈ ਕੁੱਟਦਾ ਮਾਰਦਾ ਨਹੀਂ ਹੈਗਾ, ਹਨਾ?
ਨਾ ਜੀ ਨਾ, ਸਾਡਾ ਦੋਵਾਂ ਜੀਆਂ ਦਾ ਬਹੁਤ ਪਿਆਰ ਆ, ਉਹ ਤਾਂ ਤੁਸੀਂ ਵੇਖ ਹੀ ਲਿਆ, ਆਪਣੇ ਅੱਖੀਂ ਵੇਖ ਲਿਆ।
ਹੂੰ। ਹੂੰ।
ਅਤੇ ਬਾਕੀ ਇਹ ਕਿ ਮੈਂ ਹਾਈ ਕੋਰਟ ਤੋਂ ਗਿਆ, ਮੈਨੂੰ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਆ, ਸਾਡੇ ਮਗਰ ਭੱਜੇ ਆ ਇਹ।
ਹੂੰ। ਹੂੰ। ਕੌਣ ਕੌਣ ਭੱਜਾ, ਕੀ ਕੀ ਨਾਂ ਉਹਨਾਂ ਦਾ ਭੱਜੇ?
ਅਤੇ ਕੱਲ੍ਹ ਨੂੰ ਮੇਰੇ ਇਹ ਮੇਰਾ ਸਹੁਰਾ ਸਾਹਿਬ ਆ ਕਿਸ਼ੋਰ ਲਾਲ, ਮੇਰੀ ਸੱਸ ਆ ਕਵਲਜੀਤ ਕੌਰ, ਅਤੇ ਫੁੱਫੜ ਆ ਬਾਜੀ, ਉਹਦਾ ਪਿੰਡ ਹੈਗਾ ਧਰਮੋ ਚੱਕ, ਜਿਹੜਾ ਸਭ ਤੋਂ ਵੱਧ ਕੇ ਇਸ ਵੇਲੇ ਜ਼ੋਰ ਲਾਉਣ ਡਿਆ।
ਹੂੰ। ਹੂੰ। ਹੂੰ।
ਠੀਕ ਹੈ ਜੀ। ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਪਹਿਲਾਂ ਵੀ ਇੱਦਾਂ ਕਰਕੇ ਮੈਂ ਆਪਣੇ ਮੁੰਡੇ ਦਾ ਵੀ ਘਰ ਇਸੇ ਬਾਜੀ ਨੇ ਖਰਾਬ ਕੀਤਾ ਇਹ।
ਤੁਹਾਨੂੰ ਕੋਈ ਮਾਰਨ ਦੀ ਕੋਸ਼ਿਸ਼ ਵੀ ਕੀਤੀ?
ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਜੀ, ਮੇਰੀ ਘਰ ਦੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਮੇਰੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਅੱਛਾ। ਹੂੰ। ਕੀ ਮੰਗ ਕਰ ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਮੈਂ ਇਹੀ ਕਰਦਾ, ਮੈਂ ਮਾਨਯੋਗ ਹਾਈ ਕੋਰਟ ਤੋਂ ਗਿਆ ਜੀ, ਮੈਂ ਉੱਥੇ ਰਿਟ ਪਾਈ ਆ, ਐਸ ਐਸ ਪੀ ਸਾਹਿਬ ਤੋਂ ਪੇਸ਼ ਹੋਇਆ ਮੈਂ, ਜੋ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਦੀ ਕੀਤੀ ਜਾਵੇ।
ਹੂੰ। ਹੂੰ। ਤੁਹਾਡੇ ਝੂਠੀਆਂ ਦਰਖਾਸਤਾਂ ਵੀ ਦਿੱਤੀਆਂ ਵਾ?
ਝੂਠੀਆਂ ਦਰਖਾਸਤਾਂ ਮੇਰੇ 'ਤੇ ਦਿੱਤੀਆਂ ਇਹਨਾਂ ਨੇ, ਉਹ ਵੀ ਸਾਡਾ ਬਹੁਤ ਸਾਡਾ ਇਹਨਾਂ ਨੇ ਬੇਇੱਜ਼ਤੀ ਸਾਡੀ ਕਰਾਈ ਆ।
ਹੂੰ। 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 ਅਤੇ ਜੇ ਕੱਲ੍ਹ ਤੁਹਾਡਾ ਕੋਈ ਨੁਕਸਾਨ ਹੁੰਦਾ ਵਾ ਤਾਂ?
ਜੀ ਜੇ ਸਾਡਾ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਜ਼ਿੰਮੇਵਾਰ ਇਹੀ ਆ ਜੀ। ਸਾਡਾ ਕਿਸੇ ਨਾਲ ਵੈਰ ਵਿਰੋਧ ਦੁਸ਼ਮਣੀ ਨਹੀਂ ਹੈਗੀ ਸਾਡੇ ਪਿੰਡ 'ਚ ਵੀ, ਇਹਨਾਂ ਨਾਲ ਸਾਡੀ ਆ ਜੀ, ਇਹੋ ਸਾਨੂੰ ਮਾਰਨਾ ਚਾਹੁੰਦੇ ਆ।
ਕੀ ਕਾਰਨ ਕੀ ਹੈ ਵੀਰੇ, ਕਿਉਂ ਤੰਗ ਕਰਦੇ ਆ?
ਕਾਰਨ ਇਹੀ ਆ ਜੀ ਕਿ ਇਹ ਸਾਡੀ ਹੈਗੀ ਆ ਜੱਟ ਸਿੱਖ ਬਰਾਦਰੀ, ਚਲੋ ਜਾਤਾਂ ਪਾਤਾਂ ਵੀ ਤਾਂ ਅਸੀਂ ਪੈਂਦੇ ਹੋਣੀ ਆ। ਇਹਨਾਂ ਦੀ ਜਾਤ ਹੈਗੀ ਆ ਜੀ ਆਪਣੇ ਬ੍ਰਾਹਮਣ ਜਾਤ ਨੂੰ ਇਹ ਕਰਦੇ, ਬਹੁਤ ਉੱਚੀ ਸੁੱਚੀ ਜਾਤ ਆ ਜੀ ਉਹ ਵੀ। ਅਤੇ ਪਰ ਇਹਨਾਂ ਗੱਲਾਂ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਮੁੜ ਕੇ ਉਹਨੂੰ ਡਰਾਉਣ ਨੂੰ ਜ਼ਿਆਦਾ ਬੱਚੇ ਦਾ ਅਬੋਰਸ਼ਨ ਦਾ ਕਹਿੰਦੇ ਸੀ ਜੀ। ਅਤੇ ਫਿਰ ਉਹਨੂੰ ਕਹਿੰਦੇ ਆ ਕਿ ਇਹਨੂੰ ਛੱਡ ਕੇ ਤੂੰ ਆ ਜਾ ਘਰੇ।
ਕਿੰਨੇ ਮਹੀਨੇ ਦੀ ਗਰਭਵਤੀ ਹੈ?
ਇਹਨਾਂ ਨੂੰ ਜੀ ਆਪਣਾ ਪੰਜਵਾਂ ਮਹੀਨਾ ਚੱਲਦਾ ਪਿਆ ਜੀ। ਹਾਂਜੀ।
Aone punjabi TV ਲਈ ਤਰਨਤਾਰਨ ਤੋਂ ਸਾਗਰ ਅਰੋੜਾ ਦੀ ਖਾਸ ਰਿਪੋਰਟ।